ਗੱਲ ਸੁਣਨੀ ਵੱਡੀਏ ਚਤਰੋ, ਤੇਰੇ ਇਰਾਦੇ 'ਚ ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ।
ਕਿਹੜੀ ਇਹ ਗੱਲ ਦਾ ਪਤਾ ਲੱਗਾ ਮੈਨੂੰ ਦੱਸੋ ਤੇ ਸਹੀ, ਤੇ ਮੇਰੇ ਨਾਲ ਐਵੇਂ ਬੋ- ਬੋਲਣੀ ਆ ਗਏ ਜੇ।
ਜਿਹੜੀਆਂ ਤੇਰੇ ਦਿਲ ਦੇ ਵਿੱਚ ਵਾ ਨਾ, ਸਾਡੇ ਨਹੁੰਆਂ ਦੇ ਵਿੱਚ ਵਾ। ਆ ਸੁਣ ਲਾ ਫਿਰ, ਆ ਜਿੰਨੇ ਖਲਾਰੇ ਪਾਏ ਆ ਨਾ, ਇਹ ਤੇਰੇ ਪਏ ਹੀ ਪਏ ਈ ਓ।
ਕਾਹਦੇ ਖਲਾਰੇ ਪਾਤੇ ਆ? ਮੈਨੂੰ ਤੁਹਾਡੀ ਕੋਈ ਸਮਝ ਹੀ ਨਹੀਂ ਆਉਣ ਡਈ।
ਸਮਝ ਆਉਂਦੀ ਨਹੀਂ ਨਾ ਤੈਨੂੰ, ਹੁਣ ਝੂਠੀ ਸਮਝ ਕਿੱਥੋਂ ਆਵੇ? ਆ ਜਿਹੜਾ ਲੀੜੇ ਕੱਪੜੇ ਦਾ ਖਲਾਰਾ ਵਾ, ਇਹ ਕਿੰਨੇ ਪਾਇਆ ਵਾ? ਲੀੜਿਆਂ ਦੇ ਵਿੱਚ ਦਾਗ ਕਿੰਨੇ ਪਾਏ ਆ? ਅਸੀਂ ਤਾਂ ਚੰਗੇ ਭਲੇ ਸ਼ਹਿਰੋਂ ਬਣਾ ਕੇ ਲਿਆਏ ਆ। ਇਹ ਸਭ ਤੇਰੀਆਂ ਕਰਤੂਤਾਂ ਹੀ ਓ।
ਮਾਤਾ, ਤੂੰ ਕਹਿਣਾ ਕੀ ਚਾਹੁੰਨੀ ਆ? ਸਾਫ਼-ਸਾਫ਼ ਕਰ ਮੇਰੇ ਨਾਲ ਗੱਲ। ਇਹੋ ਜਿਹੀ ਮੈਨੂੰ ਵਾਲ ਫਰੇਫ ਜੇ ਤੇਰੇ ਵਰਗੇ ਨਹੀਂ ਮੈਨੂੰ ਆਉਂਦੇ।
ਤੈਨੂੰ ਆਉਣੇ ਨੀ ਕਿੱਥੋਂ ਵਾ, ਜਦੋਂ ਤੂੰ ਝੂਠੀ ਆ? ਤੇ ਜੇ ਸੱਚੀ ਹੋਵੇ ਤਾਂ ਤੈਨੂੰ ਆਉਣ ਨਾ। ਜੇ ਤੂੰ ਖਾਣਾ ਤੂੰ ਉਹ ਖਰਾਬ ਕਰਕੇ ਰੱਖ ਦਿੱਤਾ। ਤੂੰ ਮੇਰੀ ਧੀ ਦੀ ਨਾ ਸ਼ੁਰੂ ਤੋਂ ਹੀ ਦੁਸ਼ਮਣ ਰਹੀ ਆ ਤੇ ਬਣ ਕੇ ਵਿਖਾਲ ਦਿੱਤਾ ਰਿਸ਼ਤੇਦਾਰਾਂ ਦੇ ਵਿੱਚ ਵੀ।
ਮਾਤਾ, ਮੇਰੇ ਨਾਲ ਨਾ ਬਹੁਤਾ ਬੋਲ ਨਾ। ਮੈਂ ਨਾ ਦੁਸ਼ਮਣ ਕਿਸੇ ਦੀ ਬਣੀ ਆ ਤੇ ਨਾ ਮੈਂ ਬਣਨਾ। ਦੁਸ਼ਮਣ ਤੇ ਤੁਸੀਂ ਮੇਰੇ ਬਣੇ ਜੇ, ਉਹ ਕਰਕੇ ਵਿਖਾਲਤੀ ਨਾ, ਮਤਰਈਆਂ ਵਾਲੀ ਕਰਕੇ ਵਿਖਾਲਣ ਦੇ ਨਾ। ਪਰ ਮੈਂ ਤੁਹਾਨੂੰ ਸੱਸ ਸਮਝਦੀ ਆ, ਪਰ ਤੁਸੀਂ ਮੈਨੂੰ ਆਪਣੀ ਨਹੁੰ ਨਹੀਂ ਸਮਝਣ ਡਏ।
ਨਹੀਂ, ਅਸੀਂ ਵੀ ਸੱਸਾਂ ਨਨਾਣਾਂ 'ਚ ਰਹੇ ਹੀ ਆ, ਅਸੀਂ ਕਿਹੜਾ ਨਹੀਂ ਰਹੇ। ਅਸੀਂ ਸੱਸ ਨੂੰ ਸੱਸ ਸਮਝਦੇ ਹਾਂ ਤੇ ਨਨਾਣਾਂ ਨੂੰ ਨਨਾਣਾਂ ਸਮਝਦੇ ਹਾਂ। ਬੀਜੀ ਬੀਜੀ ਕਰਦੇ ਫਿਰਦੇ ਹਾਂ, ਭੈਣ ਜੀ ਭੈਣ ਜੀ ਕਰਨਾ, ਤੇਰੇ ਵਾਲੀਆਂ ਕਰਤੂਤਾਂ ਨਹੀਂ ਕਰਨੀਆਂ ਵੀ ਅੱਖੀਂ ਨਹੀਂ ਵੇਖਣੀਆਂ ਚਾਹੁੰਦੀ। ਤੂੰ ਤੂੰ ਬਗਾਨੀ ਸਮਝਦੀ ਰਹੀ ਆ ਮੇਰੀ ਧੀ ਨੂੰ, ਤੂੰ ਨਹੀਂ ਕਿਤੇ ਹਿੱਕ ਨਾ ਲਾਇਆ, ਤੂੰ ਨਹੀਂ ਆਪਣੀ ਨਨਾਣ ਸਮਝਿਆ।
ਮਾਤਾ, ਮੈਂ ਉਹਨੂੰ ਬਗਾਨੀ ਨੀ ਗਾ ਸਮਝਿਆ, ਤੇ ਜਿਹੜੀ ਕਹਿੰਦੀ ਨਾ ਲੀੜਿਆਂ ਤੇ ਤੂੰ ਕੀਤਾ, ਮੈਂ ਉੱਤੇ ਕੁਝ ਨੀ ਗਾ ਕੀਤਾ। ਮੇਰੇ ਕੋਲ ਤੂੰ ਲੈ ਗਈ ਏਟੀਐਮ, ਪੈਸੇ ਕਢਵਾ ਲਏ ਤੇ ਬਣਾ ਲਏ। ਕੀਤਾ ਉਹ ਪੈਸਿਆਂ ਨੂੰ ਕੀ ਕਰਦੀ ਫਿਰਦੀ ਆ? ਤੇ ਲੀੜੇ ਤੂੰ ਘਰੋਂ ਲਾ ਕੇ ਲੈ ਗਈ ਆ, ਦਸ ਦਿਨ ਤੇ ਤੂੰ ਪੇਟੀ ਫੋਲਦੀ ਰਹੀ ਆ।
ਨੀ ਕਿਹੜੀ ਪੇਟੀ ਫੋਲੀ ਸੀ? ਆ ਤੂੰ ਝੂਠੇ ਇਲਜ਼ਾਮ ਲਾਉਣ ਡਈ ਆ। ਇਹ ਤਾਂ ਤੂੰ ਆਪਣੇ ਪਿਓ ਨੂੰ ਦੱਸੇਂਗੀ, ਉਹਨੇ ਵੀ ਕਹਿਣਾ ਵੀ ਘਰੇ ਝੂਠੇ ਨਾਲ ਮੇਰੇ ਗਿਆ ਤੇ ਕੱਪੜੇ ਬਣਾ ਕੇ ਆਂਦੇ।
ਮੈਨੂੰ ਸ-
ਮੈਂ ਕਿਹੜੀ ਪੇਟੀ ਫੋਲੀ ਆ?
ਮਾਤਾ, ਜਿੱਦਾਂ ਦੀਆਂ ਤੈਨੂੰ ਚਾਬੀਆਂ ਮਿਲ ਗਈਆਂ ਵਾ, ਤੂੰ ਤੇ ਉੱਤੇ ਉੱਤੇ ਤੁਰੀ ਫਿਰਦੀ ਆ। ਤੂੰ ਤੇ ਆਂਦੀ ਮੇਰੀ ਕੋ ਸਾਰੀ ਜ਼ਿੰਮੇਵਾਰੀ ਆ ਗਈ ਆ, ਤੇ ਸਾਂਭ ਆਪਣੀ ਜ਼ਿੰਮੇਵਾਰੀ ਨੂੰ। ਹੁਣ ਕਿਉਂ ਮੇਰੇ ਨਾਲ ਔਖੀ ਸੌਖੀ ਹੋਣ ਡਈ ਆ?
ਨੀ ਔਖੀ ਸੌਖੀ ਨਾ ਹੋਵਾਂ ਤੇ ਕੀ ਕਰਾਂ? ਤੂੰ ਤੇ ਮੇਰੀ ਕੁੜੀ ਦੀ ਸ਼ੁਰੂ ਤੋਂ ਹੀ ਵੈਰਨ ਬਣੀ ਰਹੀ ਆ।
ਮਾਤਾ, ਮੂੰਹ ਸੰਭਾਲ ਕੇ ਮੇਰੇ ਨਾਲ ਗੱਲ ਕਰ, ਹੈਦਾਂ ਨੀ ਗਾ ਬੋਲੀਦਾ ਜਿੱਦਾਂ ਮੇਰੇ ਨਾਲ ਆ ਕੇ ਤੂੰ ਬੋਲਣ ਡਈ ਆ। ਤੇ ਨਾਲੇ ਸਿਆਣੇ ਕਹਿੰਦੇ ਹੁੰਦੇ ਆ ਵੀ ਅੱਖੀਂ ਵੇਖੇ ਤੇ ਕੰਨੀ ਸੁਣੇ ਦਾ ਬੜਾ ਫਰਕ ਹੁੰਦਾ ਵਾ, ਤੇ ਤੂੰ ਮੇਰੇ ਨਾਲ ਉਦਾਂ ਹੀ ਆਡਾ ਲਾਈ ਜਾਂਦੀ ਆ।
ਨੀ ਮੈਂ ਤੇ ਆਂਦੀ ਹਾਂ ਮੇਰਾ ਮੂੰਹ ਨਾ ਹੀ ਖੁੱਲੇ। ਜੇ ਤੂੰ ਖੁਲਾਉਣਾ ਚਾਹੁੰਦੀ ਆ ਨਾ, ਤੇ ਤੇਰੇ ਪੁੱਤ ਨੇ ਸਾਰੀਆਂ ਤੇਰੀਆਂ ਕਰਤੂਤਾਂ ਮੈਨੂੰ ਦੱਸ ਦਿੱਤੀਆਂ ਈ ਓ, ਜੋ ਜੋ ਤੂੰ ਖਾਣੇ ਦੇ ਵਿੱਚ ਕੀਤਾ। ਜੇ ਉਹ ਨਾ ਖਾਣਾ ਬਦਲਦਾ ਤੇ ਸਾਡਾ ਤਾਂ ਤੂੰ ਜਲੂਸ ਕੱਢ ਕੇ ਰੱਖ ਦਿੱਤਾ ਸੀ ਨਾ ਪਰੌਣਿਆਂ ਦੇ ਵਿੱਚ, ਸਾਡਾ ਤਾਂ ਨਹੀਂ ਨਾ ਪੱਕਾ ਛੱਡਿਆ। ਸਾਡੀ ਤਾਂ ਤੂੰ ਪੂਰੀ ਬੇਇੱਜ਼ਤੀ ਕਰਾਈ ਜਿੰਨੀ ਤੇਰੇ ਕੋ ਹੋਈ ਆ।
ਜੇ ਉਹ ਮੁੰਡਾ ਨਾ ਦੱਸਦਾ ਸੱਚ ਤੇ।
ਨਹੀਂ, ਮੁੰਡੇ ਨੇ ਤੁਹਾਨੂੰ ਕੀ ਸੱਚ ਦੱਸਤਾ ਸੀ? ਮੇਰੇ ਸਾਹਮਣੇ ਤੇ ਕਰਾਓ ਮੁੰਡੇ ਨੂੰ ਤੇ ਮੈਂ ਉਹਨੂੰ ਪੁੱਛਾਂ ਕਿ ਉਹਨੇ ਮੈਨੂੰ ਕੀ ਵੇਖਿਆ ਤੇ ਕੀ ਕੀਤਾ। ਮੈਂ ਤੁਸੀਂ ਬਸ ਉਦਾਂ ਹੀ ਨਿਆਣੇ ਦੇ ਮਗਰ ਲੱਗ ਗਏ ਤੇ ਮੇਰੇ ਮਗਰ ਲੜਨਾ ਪੈਂਦੀ ਆ। ਇਹੋ ਜਿਹੀਆਂ ਗੱਲਾਂ ਮੈਨੂੰ ਤੇ ਨਹੀਂ ਚੰਗੀਆਂ ਲੱਗਦੀਆਂ। ਤੂੰ ਤੇ ਮੈਨੂੰ ਡੈਡੀ ਦੇ ਸਾਹਮਣੇ ਬੁਰਿਆ ਬਣਾਉਣੀ ਆ ਤੇ ਮੇਰੇ ਆਦਮੀ ਦੇ ਸਾਹਮਣੇ ਬੁਰੀ ਬਣਾਤਾ ਤੂੰ ਮੈਨੂੰ।
ਨਹੀਂ, ਤੂੰ ਨਹੀਂ ਕਹਿ ਕੇ ਬਣਾਉਂਦੀ? ਉਦੋਂ ਕਿਹੜੀ ਦਵਾਈ ਸੀ ਅੰਦਰ ਜਿਹੜੀਆਂ ਤੂੰ ਦਵਾਈਆਂ ਖਾ ਖਾ ਕੇ ਤੇ ਇੰਨੇ ਤੂੰ ਨਾਟਕ ਕੀਤੇ? ਤੂੰ ਆਪਣੇ ਭਰਾ ਨੂੰ ਵੀ ਸੱਦਿਆ, ਉਹਦੇ ਕੋਲ ਵੀ ਸਾਡੀ ਬੇਇੱਜ਼ਤੀ ਕਰਾਈ। ਹੋਰ ਸਾਡਾ ਕਿਹੜੇ ਬੰਨੇ ਤੂੰ ਫੱਕਾ ਛੱਡਣ ਡਈ, ਤੂੰ ਦੱਸ ਤੇ ਸਹੀ।
ਤੇ ਜਿੱਦਣ ਮੇਰਾ ਭਰਾ ਆਇਆ ਸੀ ਉਦੋਂ ਤੇ ਬੜੇ ਥਰ ਥਰ ਕੰਬਦੀ। ਨਹੀਂ ਪੁੱਤ, ਮੁੜ ਕੇ ਨਹੀਂ ਕੋਈ ਗੱਲ ਹੁੰਦੀ ਤੇ ਤੈਨੂੰ ਫੇਰ ਉਹ ਕੰਮ ਕਰਵਾ ਕੇ ਦੱਸਾਂਗਾ ਮੈਂ ਤੈਨੂੰ ਹੁਣ ਮੈਂ।
ਦੱਸ ਹੀ ਰਹਿਣਾ ਤੂੰ ਜਿਹੜਾ ਦੱਸਣਾ ਵਾ। ਅੱਗੇ ਮੈਨੂੰ ਡਰ ਸੀ ਮੇਰੀ ਧੀ ਘਰ ਬੈਠੀ, ਹੁਣ ਮੈਨੂੰ ਕੋਈ ਡਰ ਨਹੀਂ ਹੋ। ਜਿਹੜੇ ਮੈਂ ਤੂੰ ਧਮਕੀਆਂ ਦਿੰਦੀ ਆ ਨਾ, ਆ ਗਿਆ ਤੇਰਾ ਭਰਾ ਉਦਣ ਆ ਗਿਆ ਪੁਲਿਸ ਲੈ ਕੇ ਤੇ ਅਸੀਂ ਬਸ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਤੇ ਹੁਣ ਸੱਦ ਲਾ ਜਿਹਨੂੰ ਸੱਦਣਾ।
ਮਾਤਾ, ਜੇ ਸੱਦਣ ਦੀ ਲੋੜ ਪਊਗੀ ਨਾ ਤੇ ਮੈਂ ਸੱਦ ਬਣਾਉਂਗੀ। ਹਾਂ, ਜਿਹੜੀ ਆਕੜ ਆ ਨਾ, ਇਹ ਮੈਂ ਤੇਰੀ ਇੱਕ ਵਾਰੀ ਫੇਰ ਬਣਾਉਣੀ ਆ।
ਨੀ ਸ਼ੁਕਰ ਕਰ ਅਸੀਂ ਚੰਗੇ ਆ, ਅਸੀਂ ਤੈਨੂੰ ਗਲ ਨਾ ਲਾਇਆ ਵਾ। ਹੋਰ ਕੋਈ ਸੱਸ ਸਹੁਰਾ ਹੁੰਦਾ ਨਾ ਤੇ ਉਦੋਂ ਤਾਂ ਤੈਨੂੰ ਘਰੋਂ ਬਾਹਰ ਕੱਢਿਆ ਹੁੰਦਾ। ਜੇ ਤਾਂ ਤੇਰਾ ਭਰਾ ਆਇਆ ਸੀ ਨਾ, ਉਹਦੇ ਗਾੜੀ ਲਾਇਆ ਹੁੰਦਾ ਇੱਕ ਕੇ ਵੀ ਆਹ ਲੈ ਫੜ ਲੈ ਜਾ, ਸਾਨੂੰ ਨਹੀਂ ਇਹਦੀ ਲੋੜ।
ਮਾਤਾ, ਤੂੰ ਭੁੱਲ ਜਾ, ਭਰਾ ਦੇ ਗਾੜੀ ਲਾਉਣ ਨੂੰ ਫਿਰਦੀ ਸੀ। ਤੇ ਜੇ ਤੂੰ ਇਸ ਘਰ ਵਿੱਚ ਵਿਆਹ ਕੇ ਆਈ ਨਾ ਤੇ ਮੈਂ ਵੀ ਇਸ ਘਰ ਦੇ ਵਿੱਚ ਵਿਆਹ ਕੇ ਆਈ ਆ। ਜਿੰਨਾ ਹੱਕ ਤੇਰਾ ਉਨਾ ਹੀ ਮੇਰਾ ਵਾ।
ਜੀ ਤੇ ਮੇਰਾ ਜੀ ਤੇ ਮੇਰੇ ਕੋਲ ਤੈਨੂੰ ਰਗੜ ਪੱਟ ਕੇ ਮਾਰ ਦਵਾਂ ਜੇ ਤਾਂ
ਤੂੰ ਮਾਰ ਮਾਰ ਕੇ ਤੇ ਵੇਖ ਮੈਨੂੰ ਤੂੰ, ਤੈਨੂੰ ਵੇਖੀ ਕਿੱਥੇ ਜੇਲ੍ਹ 'ਚ ਪਹੁੰਚਾਉਣੀ ਆ। ਤੂੰ ਮੇਰੇ ਅੱਜ ਗੱਲ ਨਾ ਪਹਾ ਪਿਆ ਨਾ ਹੱਥ, ਤੈਨੂੰ ਮੈਂ ਦੱਸੂ ਧੂ ਕੇ ਖੜੂ ਵਿਹੜੇ ਦੇ ਵਿੱਚ ਕਿੱਦਾਂ ਤੈਨੂੰ ਮੈਂ।
ਆ ਤੂੰ ਨਾ ਪਹਿਲਾਂ ਮੇਰੀ ਗੱਲ ਕੰਨ ਖੋਲ ਕੇ ਸੁਣ ਲਾ। ਅੱਜ ਤੇਰੇ ਤੈਨੂੰ ਮੈਂ ਨਾ ਡਰਾਵਾ ਹੀ ਦਿੱਤਾ ਵਾ, ਜੇ ਮੁੜ ਕੇ ਇਹੋ ਜਿਹੀ ਹਰਕਤ ਮੇਰੇ ਨਾਲ ਕੀਤੀ ਨਾ, ਰਗਾ ਘੁੱਟ ਕੇ ਮੈਂ ਮਾਰ ਹੀ ਦੇਣੀ ਆ।
ਤੂੰ ਬਹੁਤ ਮੈਨੂੰ ਮਾਰ ਦੇਣਾ ਨਾ, ਜਦੋਂ ਫੜ ਕੇ ਮੈਂ ਭੜੋਲੇ ਦੇ ਵਿੱਚ ਵਾੜੀ ਨਾ, ਪਤਾ ਤੈਨੂੰ ਮਾਤਾ ਉਦੋਂ ਹੀ ਲੱਗਣਾ ਵਾ। ਮੈਂ ਨੀ ਵੀ ਬੋਲਣ ਲੱਗੀ ਨੇ ਕਿਤੇ ਸਾਹ ਨਹੀਂ ਲਿਆ, ਸਾਹ ਤੇ ਕਿਤੇ ਨਖੱਤਾ ਇੱਕ ਬੰਨੇ ਰਹਿ ਗਿਆ, ਕਿਤੇ ਪਾਣੀ ਦਾ ਘੁੱਟ ਹੀ ਨਹੀਂ ਮੰਗਿਆ। ਸਾਡੇ ਵਰਗੇ ਕਿਤੇ ਬੋਲਦੇ ਨਾ ਤੇ ਸਿਰ ਪੀੜ ਹੋਣ ਲੱਗ ਪਈ ਆ, ਪਰ ਉਹਦੀ ਜ਼ੁਬਾਨ ਨਹੀਂ ਕਿਤੇ ਮਾਸਾ ਜਿੰਨਾ ਵੀ ਥਿਪਕੀ। ਮਾਤਾ, ਤੇਰੀ ਤੇ ਵੱਜੀ ਪਹਿਲੀ ਨਹੀਂ ਮੈਨੂੰ ਭੁੱਲਦੀ ਤੇ ਮੈਨੂੰ ਅਜੇ ਵੀ ਧਮਕੀਆਂ ਦੇਣ ਡਈ ਆ। ਜੇ ਰਾਜ ਤੇਰੀ ਧਮਕੀਆਂ ਤੋਂ ਡਰ ਗਈ ਨਾ ਤੇ ਫੇਰ ਤੇ ਸਰ ਗਿਆ ਮੇਰਾ।
ਪੁੱਤ ਅੰਦਰ ਚੱਲ ਕੇ ਤੇ ਤੂੰ ਕੱਪੜੇ ਕੁੱਪੜੇ ਆਪਣੇ ਬਦਲ ਲਾ ਤੇ ਨਾਲੇ ਸਾਡੇ ਕੱਪੜੇ ਵਿੱਚ ਪਏ ਆ ਤੇ ਸਾਂਭ ਸੂਤ ਲੈ ਆ ਆਪਣਾ ਮੇਰਾ ਪੁੱਤ। ਤੇ ਮੈਂ ਤੇ ਤੇਰੀ ਮਾਸੀ ਬਹਿ ਜਾਣਾ ਇੱਥੇ ਤੇ ਨਾਲੇ ਪਾਣੀ ਪੂਣੀ ਲਿਆ ਮੇਰਾ ਬਾਊ।
ਕੋਈ ਨੀ ਮੰਮੀ ਜੀ ਰੱਖ।
ਸੁਣੋ ਭੈਣ ਜੀ ਮੇਰੀ ਗੱਲ, ਤੁਹਾਨੂੰ ਤਾਂ ਖੜਿਆ ਸੀ ਮੈਂ ਨਾਲੇ ਇਸ ਕਰਕੇ ਵੀ ਚਲੋ ਤੁਸੀਂ ਮੇਰੀ ਗੱਲਬਾਤ ਕਰੋਗੇ ਤੇ ਤੁਹਾਨੂੰ ਵੀ ਪਤਾ ਜਿੱਦਾਂ ਦੀ ਸਾਡੀ ਨੂੰਹ ਰਾਣੀ ਹੈ ਤੇ ਜਿੱਦਾਂ ਦੇ ਉਹ ਗਾੜੀ ਹੈਗੇ ਸੀ, ਤੇ ਤੁਸੀਂ ਤੇ ਉਹਨਾਂ ਦੀ ਸਪੋਰਟ ਕਰ ਦਿੱਤੀ। ਉਹਨਾਂ ਤੇਰੇ ਸਿਰ ਦੇ ਵਿੱਚ ਪਤਾ ਨਹੀਂ ਕੀ ਧੂੜ ਦਿੱਤਾ, ਚਾਹ ਪਾਣੀ ਪਿਆਲਤਾ, ਰੋਟੀ ਖਾਣੀ ਖਵਾਲਤਾ, ਕੀ ਕਰ ਦਿੱਤਾ ਉਹਨਾਂ ਨੇ ਵਾਧੂ।
ਮੇਰੇ ਸਿਰ 'ਚ ਉਹਨਾਂ ਨੇ ਕੀ ਧੂੜਨਾ ਸੀ? ਮੈਨੂੰ ਤੇ ਉਹ ਚੰਗੇ ਹੀ ਬੜੇ ਲੱਗੇ ਨੇ, ਉਹ ਤੇ ਜੀ ਇੰਨੇ ਚੰਗੇ ਮੈਨੂੰ ਲੱਗੇ ਨੇ ਜਿੱਦਾਂ ਅੱਗੇ ਹੀ ਮਿਲੇ ਵਰਤੇ ਨੇ। ਤੇ ਤੂੰ ਕਿਹੋ ਜਿਹੀਆਂ ਸੋਧੀਆਂ ਜਿਹੀਆਂ ਗੱਲਾਂ ਕਰਨ ਡਈ ਆ?
ਮੈਂ ਸੌ ਦੀਆਂ ਗੱਲਾਂ ਨਹੀਂ ਭੈਣ ਜੀ ਕਰਨ ਡਈ, ਤੈਨੂੰ ਨਹੀਂ ਪਤਾ ਨਹੁੰ ਮੇਰੀ ਦੇ ਹਿਸਾਬ ਕਿਤਾਬ ਦਾ ਮੇਰੇ ਵਿੱਚ ਰਹੀ ਆ ਪੰਜ ਚਾਰ ਦਿਨ, ਮੈਨੂੰ ਪਤਾ ਜਿੱਦਾਂ ਦੀ ਹੈਗੀ ਸੀ ਉਹ।
ਹੈਂ? ਹਮ।
ਤੈਨੂੰ ਇਹੋ ਜਿਹੀਆਂ ਗੱਲਾਂ ਦਾ ਜੇ ਨਹੀਂ ਪਤਾ ਹੈਗਾ।
ਨਹੀਂ, ਮੈਨੂੰ ਕਿਉਂ ਨਹੀਂ ਪਤਾ? ਉਹ ਤੇ ਮੈਨੂੰ ਬੜੀ ਸੋਹਣੀ ਲੱਗੀ ਆ, ਚੰਗੀ ਲੱਗੀ ਆ।
ਤੂੰ ਇਹੋ ਗੱਲ ਮੈਨੂੰ ਕਹੀ ਜਾਣ ਡਈ ਆ ਵੀ ਉਹ ਬਹੁਤ ਜੀ ਚੰਗੇ ਲੱਗੇ, ਸੋਹਣੇ ਲੱਗੇ ਮੈਨੂੰ। ਤੂੰ ਸੋਹਣ ਪੁਣੇ ਦੀਆਂ ਗੱਲਾਂ ਕਰਨ ਡਈ, ਤੈਨੂੰ ਅਜੇ ਗਾਲੀਆਂ ਗੱਲਾਂ ਤਾਂ ਨਹੀਂ ਭੈਣ ਜੀ ਪਤਾ ਕੀ ਕੰਮ ਇੱਥੇ ਹੁੰਦੇ ਰਹੇ ਆ।
ਹੂੰ ਨਹੀਂ ਕਾੜੀ ਕੀ ਨੀ ਮੈਨੂੰ ਪਤਾ, ਦੋਹਰੇ ਤੇਰੇ ਮੁੰਡੇ ਦਾ ਹੀਰੇ ਦਾ ਵਿਆਹ ਹੋਇਆ ਵਾ, ਦੋਹਰੇ ਤੇ ਇਹ ਘਰ ਵਸਿਆ ਵਾ, ਤੇ ਤੈਨੂੰ ਫੇਰ ਨੀ ਉਹ ਰੱਖਣੀ ਆਉਣ ਡਈ ਵੀ ਉਹਨੂੰ ਤੂੰ ਚੱਜ ਨਾਲ ਰੱਖ।
ਚੱਜ ਨਾਲ ਮੈਂ ਕੀ ਰੱਖਾਂ?
ਹੂੰ
ਜੇ ਇਹ ਹੀਰੇ ਦੀਆਂ ਗੱਲਾਂ ਸੁਣੀ ਜਾ ਪਹਿਲਾਂ ਮੇਰੇ ਕੋਲ ਸਾਰੀਆਂ, ਤੈਨੂੰ ਮੈਂ ਹਿਸਟਰੀ ਅੱਜ ਦੱਸ ਦੇਣੀ ਉਹਦੀ ਫੋਲ ਕੇ।
ਹੂੰ ਅੱਛਾ।
ਪਹਿਲਾਂ ਤੇ ਜਦੋਂ ਆਉਂਦਾ ਸੀ ਨਾ ਹੀਰਾ, ਉਹਦੇ ਐ ਮਗਰ ਲੱਗਾ ਸੀ ਵੀ ਜਿੱਦਾਂ ਪਤਾ ਨਹੀਂ ਉਹਨੇ ਕੀ ਜਿੱਦਣ ਦੀ ਆਈ ਧੂੜ ਦਿੱਤਾ ਮੇਰੇ ਪੁੱਤ ਦੇ ਮਗਰ।
ਹੂੰ ਹੂੰ
ਕੱਲੀ ਕੱਲੀ ਚੀਜ਼ ਲਿਆ ਲਿਆ ਕੇ ਲਿਫਾਫਿਆਂ ਦੇ ਅੰਦਰ ਲਿਫਾਫੇ ਢੇਰ ਲਾ ਛੱਡਣੇ ਇਹਨਾਂ ਨੇ, ਤੇ ਮੈਂ ਵੇਖਣਾ ਵੀ ਕੀ ਅੰਦਰ ਲੈ ਗਿਆ।
ਹੂੰ
ਫੇਰ ਇੱਕ ਦਿਨ ਹਾਰ ਕੇ ਮੈਂ ਕਹਿ ਹੀ ਦਿੱਤਾ, ਤੇ ਪਰ ਉਹਨਾਂ ਨੂੰ ਨਹੀਂ ਲੱਗੀ ਦੋਵਾਂ ਜੀਆਂ ਨੂੰ, ਉਹ ਤੇ ਇੰਨੀ ਮੀਸਣੀ ਆ ਵੀ ਤੈਨੂੰ ਕੀ ਦੱਸਾਂ।
ਹੂੰ ਮੈਨੂੰ ਤੇ ਨਹੀਂ ਲੱਗਦੀ ਏਦਾਂ ਦੀ ਮੀਸਣੀ।
ਤੂੰ ਚਾਰ ਦਿਨ ਇੱਥੇ ਰਵੀਂ ਤੇ ਤੈਨੂੰ ਆਪੇ ਪਤਾ ਲੱਗ ਜਾਊ ਵੀ ਲਖਵਿੰਦਰ ਤੂੰ ਸਹੀ ਗੱਲਾਂ ਕਹਿਣ ਡਈ।
ਹਾਂ ਨੀ ਹਾਂ, ਕੀ ਤੂੰ ਗੱਲਾਂ ਕਰਦੀ ਆ ਲਿਫਾਫਿਆਂ ਦੀਆਂ? ਲਿਫਾਫੇ ਉਹਨਾਂ ਲਿਆਉਣੇ ਨੀ, ਨਵਾਂ ਸਮਾਂ ਉਹਨਾਂ ਦਾ ਵਿਆਹ ਹੋਇਆ, ਸੌ ਚੀਜ਼ਾਂ ਲਾਉਣ ਪਾਉਣ ਵਾਲੀਆਂ ਹੁੰਦੀਆਂ ਨੇ ਤੇ ਉਹਨਾਂ ਨੇ ਪਾਉਣਾ ਲਾਉਣਾ ਨੀਗਾ। ਤੇ ਤੂੰ ਇਹੋ ਜਿਹੀਆਂ ਕੰਜੂਸੀਆਂ ਕਰਕੇ ਤੇ ਅੱਗੇ ਨਹੀਂ ਵਸਣ ਦਿੱਤਾ, ਤੇ ਹੁਣ ਦੋਹਰੇ ਘਰ ਵਸਾਇਆ, ਦੋਹਰੇ ਵਿਆਹ ਕੀਤਾ ਵਾ, ਤੇ ਤੂੰ ਇਹਨੂੰ ਵੀ ਨਹੀਂ ਵਸਣ ਦੇਣਾ, ਤੂੰ ਇਹਨੂੰ ਵੀ ਭਜਾ ਦੇਣਾ।
ਹੁਣ ਇਹਨੇ ਮੈਨੂੰ ਛਿੱਤਰਾਂ 'ਚ ਪਾਣੀ ਪਿਆ ਲੈਣਾ ਵਾ।
ਨੀ ਕਿਤੇ ਨੀ ਤੈਨੂੰ ਛਿੱਤਰਾਂ 'ਚ ਪਾਣੀ ਪਿਆਲਦੀ, ਜਦੋਂ ਪਿਆਲੇਗੀ ਵੇਖ ਲਾਂਗੇ। ਮੇਰੀਆਂ ਵੀ ਤੇ ਨੂੰਹਾਂ ਹੈ ਹੀ ਨੇ ਨਾ, ਸਾਰਾ ਮੈਂ ਸਾਵਾਂ ਕੰਮ ਉਹਨਾਂ ਦੇ ਨਾਲ ਕਰਾਉਣੀ ਆ। ਮੈਂ ਡੰਗਰ ਵੱਸਾ ਵੀ ਰੱਖਿਆ ਵਾ, ਮੈਂ ਹਵੇਲੀ ਦਾ ਵੀ ਕਰਦੀ ਆ, ਨਾਲ ਮੈਂ ਨੂੰਹਾਂ ਦੇ ਨਾਲ ਵੀ ਸਾਰਾ ਘਰ ਦਾ ਕੰਮ ਕਰਦੀ ਆ। ਤੈਨੂੰ ਨੀ ਪਤਾ ਕਿ ਨੂੰਹਾਂ ਧੀਆਂ ਕਿੱਦਾਂ ਰੱਖੀ ਦੀਆਂ ਨੇ।
ਕੰਮ ਤੇ ਤੂੰ ਕਰਦੀ ਆ, ਉਹ ਮੈਨੂੰ ਵੀ ਪਤਾ ਵਾ ਤੂੰ ਕੰਮ ਕਰਦੀ ਆ, ਪਰ ਤੈਨੂੰ ਨਹੀਂ ਪਤਾ ਜੋ ਕੁਛ ਮੇਰੀ ਕੁੜਮਣੀ ਨੇ ਕਰ ਦਿੱਤਾ ਵਾ।
ਹੂੰ ਨੀ ਕੀ ਕਰਤਾ ਤੇਰਿਆਂ ਕੁੜਮਾਂ ਨੇ? ਕਿਤੇ ਨੀ ਕੁਛ ਵੀ ਕਰਤਾ। ਉਹ ਤੂੰ ਕ- ਕੱਪੜਿਆਂ ਵਾਲੀ ਵੇਖੀ ਜਾਨੀ ਆ, ਜੋ ਕਿਸੇ ਨੇ ਧੀ ਦੇਤੀ ਉਹਨੇ ਸਭ ਕੁਝ ਹੀ ਨਾਲ ਦੇਤਾ ਵਾ, ਉਹਦੇ ਪਿੱਛੇ ਕੀ ਰਹਿ ਜਾਂਦਾ ਵਾ? ਸੋਹਣੇ ਕਰਕੇ ਹੀ ਕੋਈ ਦਿੰਦਾ ਵਾ, ਮਾੜੇ ਕਰਕੇ ਨੀ ਕੋਈ ਦਿੰਦਾ। ਤੂੰ ਵੀ ਧੀਆਂ ਵਾਲੀ ਆ।
ਮੈਂ ਨਹੀਂ ਇਹ ਮੇਰੀ ਵੀ ਸੁਣਨਾ, ਜੇ ਮੈਂ ਤੈਨੂੰ ਲੈ ਹੀ ਗਈ ਆ ਤੇ ਪਰ ਤੂੰ ਮੇਰੀ ਗੱਲ ਤੇ ਇੱਕ ਵੀ ਨਾ ਕੀਤੀ, ਤੂੰ ਤੇ ਉਹਨਾਂ ਦੀਆਂ ਹੀ ਸਾਰੀਆਂ ਕਰ ਦਿੱਤੀਆਂ।
ਤੇ ਮੈਨੂੰ ਜੋ ਚੰਗਾ ਲੱਗਾ ਮੈਨੂੰ ਮੈਂ ਉਹ ਹੀ ਕਰਨਾ ਸੀ, ਮੈਂ ਹੋਰ ਕਿੱਦਾਂ ਕਰ ਦਿੰਦੀ? ਮੈਨੂੰ ਤੇ ਸਾਰੇ ਜੀ ਉਹ ਚੰਗੇ ਲੱਗੇ, ਮੈਨੂੰ ਤੇ ਕੋਈ ਮਾੜਾ ਲੱਗਾ ਨੀ। ਬਾਕੀ ਨੂੰਹ ਧੀ ਦੀ ਗੱਲ ਰਹੀ, ਉਹ ਵੀ ਮੈਨੂੰ ਬੜੀ ਚੰਗੀ ਲੱਗੀ ਆ, ਮੈਨੂੰ ਤੇ ਨੀ ਉਹ ਕਿਸੇ ਪਾਸਿਓਂ ਵੀ ਮਾੜੇ ਲੱਗੇ।
ਨਹੀਂ ਭੈਣੇ, ਤੂੰ ਤੇ ਮੇਰਾ ਕੁੜਮਾ ਤੇ ਪਿੰਡ ਸਿਰ ਹੀ ਨੀਵਾਂ ਕਰਾਈ, ਜੇ ਅੱਗੇ ਤੇ ਗਾਂਹ ਤੋਂ ਲੋੜ ਪਵੇ ਨਾ ਤੈਨੂੰ ਨਹੀਂ ਮੈਂ ਨਾਲ ਖੜਦੀ।
ਨੀ ਉਹ ਭੈਣਾ ਤੇਰੀ ਮਰਜ਼ੀ, ਨਹੀਂ ਖੜਨਾ ਤੇ ਨਾ ਖੜੀ, ਪਰ ਮੈਨੂੰ ਤੇ ਜੋ ਚੰਗਾ ਲੱਗਾ ਮੈਂ ਕਰਤਾ। ਤੇ ਤੇਰੇ ਜਿੱਡਾ ਤੇਰਾ ਪੋਤਰਾ ਹੋਇਆ ਵਾ ਤੇ ਤੈਨੂੰ ਨੀ ਅਕਲ ਆਉਣੀ ਵੀ ਮੈਂ ਕਿੱਦਾਂ ਨੂੰਹ ਧੀ ਰੱਖਣੀ ਆ, ਤੂੰ ਹੁਣ ਹੀ ਸਿਆਣੀ ਬਣ ਜਾ।
ਨਹੀਂ ਸਿਆਣੀ ਤੇ ਮੈਂ ਬੜੀ ਹੀ, ਸਿਆਣਪ ਵੱਲੋਂ ਨਹੀਂ ਕੋਈ ਗੱਲ ਹੈਗੀ, ਪਰ ਤੁਸੀਂ ਰਲ ਮਿਲ ਕੇ ਮੇਰੀਆਂ ਮੱਤਾਂ ਸਿਆਣਪ ਤੁਸੀਂ ਮਾਰ ਲਈ ਉਸ ਟਾਈਮ ਤੇ।
ਨੀ ਭੈਣਾ ਚੁੱਪ ਕਰ, ਤੇਰੀ ਨੂੰਹ ਸੁਣ ਲੂਗੀ।
ਤੁਸੀਂ ਧਾਰਾਂ ਕੱਢਦੇ, ਦੀਦੀ ਹੋਣੀ ਨੀ ਧਾਰਾਂ ਕੱਢਦੇ?
ਹਾਂ ਪੁੱਤ, ਮੈਂ ਹੀ ਕੱਢਦੀ ਆਂ, ਇਹ ਥੋੜਾ ਵੀ ਹੁਣ ਜੇ ਨੂੰਹਾਂ ਧੀਆਂ ਵਿਆਹ ਲਿਆਂਦੀਆਂ ਵਾ ਤੇ ਉਹਨਾਂ ਨੇ ਹੀ ਕਰਨਾ ਵਾ, ਮੈਂ ਨੀ ਉਹਨਾਂ ਦੇ ਨਾਲ ਹੀ ਸਾਵਾਂ ਕੰਮ ਕਰਾ ਲੈਣੀ ਆ, ਧਾਰਾਂ ਮੈਂ ਆਪ ਹੀ ਕੱਢਣੀ ਆ। ਉਹ ਕਿਹੜੀਆਂ ਖਰੀਦ ਲਿਆਂਦੀਆਂ ਨੇ, ਵਿਆਹ ਕੇ ਲਿਆਂਦੀਆਂ ਵਾ।
ਚਲੋ ਚੰਗੀ ਗੱਲ ਵਾ ਨਾ, ਤੁਹਾਡੀ ਸੋਚ ਬਹੁਤ ਵਧੀਆ ਲੱਗੀ ਮੈਨੂੰ।
ਆਹੋ। ਹਾਂ ਹਾਂ
ਕੱਲਾ ਬੰਦਾ ਵੀ ਕਿੰਨਾ ਕੁ ਕੰਮ ਕਰੀ ਜਾਵੇ ਤੇ ਜਾਂ ਰਲ ਮਿਲ ਕੇ ਨਹੁੰ ਸੱਸ ਨੇ ਕਰ ਲੈਣਾ ਤੇ ਨਾਲੇ ਮਾਂ ਦੀ ਕਮੀ ਨੀ ਮਹਿਸੂਸ ਹੁੰਦੀ ਵੀ।
ਹਾਂ ਹਾਂ ਪੁੱਤ, ਹਾਂ ਤੇ ਰਲ ਕੇ ਕਰ ਲਈਏ ਤੇ ਫੇਰ ਨੀ ਨਾ ਹੁੰਦੀ।
ਹਾਂਜੀ, ਕੰਮ ਕੀਤਿਆਂ ਕਿਹੜੇ ਲਿੱਸੇ ਹੋ ਜਾਈਦਾ।
ਆ ਲਿੱਸੇ ਹੋ ਜੀਦਾ ਵਾ, ਕੰਮ ਤੇ ਜਿੰਨਾ ਪੁੱਤ ਕਰੀ ਜਾਈਏ ਓਨਾ ਹੀ ਥੋੜਾ ਵਾ, ਤੇ ਕਰਨਾ ਵੀ ਚਾਹੀਦਾ ਵਾ, ਫੇਰ ਹੀ ਚੰਗੇ ਲੱਗੀਦਾ ਵਾ।
ਹਾਂਜੀ। ਹਾਂਜੀ।
ਆ ਗਈ ਪੁੱਤ?
ਹਾਂਜੀ।
ਮੈਂ ਕਦੋਂ ਦੀ ਵੇਖਣ ਡਈ ਵੀ ਕੱਪੜੇ ਬਦਲ ਕੇ ਆਵੇ ਤੇ ਮੈਂ ਮਿਲ ਕੇ ਤੇ ਜਾਵਾਂ।
ਨਹੀਂ ਮਾਸੀ ਜੀ, ਚਾਹ ਪਾਣੀ ਪੀ ਕੇ ਜਾਇਓ ਤੇ ਨਾਲੇ ਘੜੀ ਬਹੋ ਵੀ।
ਨਹੀਂ ਪੁੱਤ, ਚਾਹ ਪਾਣੀ ਨੇ ਉੱਥੋਂ ਪੀਤਾ, ਰੋਟੀ ਪਾਣੀ ਖਾਧਾ ਵਾ ਤੇ ਹੁਣ ਤੇ ਭੁੱਖ ਨੀ ਗੀ, ਤੇ ਹੁਣ ਮੈਂ ਜਾਵਾਂ ਟਾਈਮ ਨਾਲ, ਮੈਂ ਡੰਗਰ ਵੱਛਾ ਮਈਆਂ ਮੇਰੇ ਹੱਥ ਤੇ ਪਈਆਂ ਨੇ, ਮੈਂ ਜਾ ਕੇ ਚੋਣੀਆਂ ਨੇ ਤੇ ਕਵੇਲਾ ਹੋਣ ਡਿਆ ਪੁੱਤ।
ਹਮ। ਮਸਾਂ ਤੇ ਤੁਸੀਂ ਆਏ ਆ ਤੇ ਰਾਤ ਰਹੋ ਹਾਂ।
ਨਹੀਂ ਪੁੱਤ, ਮੈਂ ਨਾ ਫੇਰ ਆ ਜਾਊਂਗੀ, ਜਿੱਦਣ ਹੀਰੇ ਨੇ ਜਾਣਾ ਹੋਏਗਾ ਨਾ ਤੂੰ ਉਦਣ ਮੈਨੂੰ ਫੋਨ ਕਰੀ, ਮੈਂ ਫੇਰ ਮਿਲਣ ਵਾਸਤੇ ਆਵਾਂਗੀ।
ਮੇਰਾ ਬੜਾ ਜੀ ਜਿਹਾ ਲੱਗਾ ਸੀ ਤੁਹਾਡੇ ਨਾਲ।
ਜੀ ਤੇ ਲੱਗਾ ਸੀ, ਪਰ ਹੁਣ ਪੁੱਤ ਘਰ ਵੀ ਕੰਮ ਹੋਇਆ, ਮੈਂ ਗਾਂ ਮਈਆਂ ਵੀ ਚੋਣੀਆਂ ਜਾ ਕੇ ਮੇਰੇ ਹੱਥ ਪਈਆਂ ਵਾ।
ਵੇਖ ਆ ਮੇਰੀ ਭੈਣ ਦੇ ਕੰਮ, ਇਹਨੇ ਤੇ ਮੇਰੀ ਸਰੀਕਣੀਆਂ ਤੋਂ ਵੱਧ ਕੇ ਕੰਮ ਕਰ ਦਿੱਤਾ। ਉਹੋ ਜੀ ਮੇਰੀ ਨੂੰਹ ਵਾ ਜਿਹੜੀ ਮਾਸੀ ਦੇ ਨਾਲ ਐਨ ਕਿਤੇ ਮਿੱਠੀਆਂ ਫਿੱਕੀਆਂ ਕਰਨ ਡਈ ਆ। ਮਾਸੀ ਨੂੰ ਜਾ ਤੇ ਲੈ ਆਂਦੇ ਹਾਂ ਤੇ ਕਵਲ ਦੇ ਤੇ ਮਗਰੋਂ ਇੱਕ ਵਾਰ ਮੈਂ ਜਰਾ ਕੁ ਕਰੂੰਗੀ ਰੋਕ ਕਵਲ ਨੂੰ।
ਮੈਂ ਤਾਂ ਅੱਜ ਨਾ ਕੰਮ ਕਰ ਕਰਕੇ ਨਾ ਥੱਕ ਹੀ ਗਿਆ। ਪਹਿਲੋਂ ਬੰਬੀ ਤੇ ਜਿਉਂ ਗਿਆ ਹੀ ਉਹ ਉੱਥੇ ਸਾਰਾ ਆ ਹੀ ਕਰਨ ਵਾਲਾ ਸਾਫ ਸਫਾਈ, ਝੋਨੇ ਚੋਂ ਕੁਛ ਕੱਖ ਕੱਢਿਆ, ਹੁਣ ਆਹ ਹਵੇਲੀ ਆਇਆ ਤੇ ਇਹ ਕਰਨ ਡਿਆ। ਚੱਲ ਹੁਣ ਮੈਂ ਆਪਣੇ ਜਸ਼ਨ ਨੂੰ ਆਨਾ ਵੀ ਮੈਨੂੰ ਪੱਠਿਆਂ ਦੀ ਪੰਡ ਲਿਆ ਦੇ। ਉੱਦਾਂ ਪੋਤਾ ਮੇਰਾ ਹੁਣ ਜਵਾਨ ਹੋ ਗਿਆ, ਡਹਿ ਪਿਆ ਮੇਰੇ ਨਾਲ ਹੱਥ ਵਟਾਉਣ। ਲੋਕਾਂ ਦੇ ਨਿਆਣਿਆਂ ਵਰਗਾ ਨਹੀਂ ਵੀ ਢਾਣੀਆਂ 'ਚ ਬਹਿ ਬਹਿ ਕੇ ਤੇ ਔਂਤਰਪਾਦੀਆਂ ਕਰਨੀਆਂ। ਸਿਆਣਾ ਵਾ ਹੁਣ, ਮੇਰੇ ਨਾਲ ਡਹਿ ਪਿਆ ਕੰਮ ਕਾਰ ਕਰਾਉਣ। ਚਲੋ ਕੋਈ ਨਹੀਂ, ਆਖਦਾ ਉਹਨੂੰ ਮੈਂ।
ਮੈਂ ਰਾਤ ਨੂੰ ਧੂੰਆਂ ਲਾਉਣਾ ਹੁੰਦਾ ਵਾ ਤੇ ਫੇਰ ਹਨੇਰਾ ਹੋ।
ਓਏ ਹਾਂ, ਕਾਕਾਂ ਕੀ ਚੁੱਕੀ ਫਿਰਨ ਡਈ ਆ, ਇਹ ਕਰਨਾ ਵਾ।
ਉਹ ਮੱਝਾਂ ਨੂੰ ਰਾਤ ਨੂੰ ਕਿੰਨਾ ਮੱਛਰ ਹੁੰਦਾ ਵਾ ਤੇ ਮੈਂ ਕਿਹਾ ਧੂੰਆਂ ਲਾਵਾਂਗੇ।
ਉਹ ਮੱਛਰ ਤੇ ਮੈਂ ਮੰਨਦਾ ਚੱਲ, ਤੇ ਹੈ ਯਾ ਕਾਕਾਂ ਦੇ ਵਿੱਚ ਸੌ ਕੀੜੀ ਪਤੰਗਾ ਹੁੰਦਾ ਤੇ ਲੜਾ ਕੇ ਬਹਿ ਜਾਏਗੀ। ਅੰਦਰ ਤੂੜੀ ਪਈ ਆ ਖੁਰਲੀ ਜੋ ਪੱਠੇ ਹੁੰਦੇ ਉਹਦੇ ਉੱਤੇ ਸੁੱਟ ਕੇ ਧੂੰਆਂ ਲਾ ਦੇ। ਹਾਂ,
ਆਹ ਹਾਏ, ਉਹ ਧੂੰਆਂ ਲਾ ਦੇ, ਥੱਲੇ ਕੱਖ ਹੋਣਗੇ ਤੇ ਛੇਤੀ ਬਲੂਗਾ, ਤੇ ਉਹ ਜੇ ਤੂੜੀ ਦਾ ਲਾਤਾ ਤੇ ਉਹ ਤੇ ਉਸੇ ਵੇਲੇ ਬੁੱਝ ਜਾਣਾ ਵਾ।
ਉਦਾਂ ਹੀ ਤੈਨੂੰ ਨਾ ਕੰਨ ਤੋਂ ਚੈਨ ਨਹੀਂ ਆਉਂਦਾ, ਮੁੜ ਕੇ ਫਿਰ ਮੈਂ ਤੜਫਦੀ ਆ, ਫੇਰ ਦਵਾਈ ਦਿੰਨੀ ਆ।
ਨਹੀਂ ਨਹੀਂ, ਕੋਈ ਨੀ, ਉਹ ਤੇ ਮੁੜ ਕੇ ਮੈਂ ਪਾਥੀਆਂ ਵੀ ਰੱਖ ਦੂੰਗੀ ਉੱਤੇ, ਇਹੋ ਜਿਹੀ ਗੱਲ ਨੀ ਗੀ। ਤੇ ਮੈਂ ਕਿਹਾ ਫੇਰ ਹਨੇਰਾ ਹੁੰਦਾ ਤੇ ਫੇਰ ਕੱਖ ਚੁੱਕੇ ਨੀ ਜਾਂਦੇ, ਤੇ ਚੱਲ ਹੁਣ ਮੈਂ ਲੋਏ ਲੋਏ ਲੈ ਆਉਣੀ, ਇੱਥੇ ਰੱਖ ਲੈਣੀ ਆ ਨਾ ਲਿਆ ਕੇ, ਤੇ ਜਰੀ ਕੁ ਧੂੰਆਂ ਲਾ ਦਿੰਨੇ ਆ।
ਵੀਹ ਵਾਰੀ ਆਖਿਆ ਵੀ ਨਾ ਕੱਖਾਂ 'ਚ ਹੱਥ ਮਾਰਿਆ ਕਰ, ਪਰ ਤੂੰ ਨਹੀਂ ਟਲਦੀ।
ਕੁਛ ਨੀ ਹਾਲ ਤੁਹਾਡਾ ਵੀ, ਕੀ ਆ ਕੱਖਾਂ ਦੇ ਵਿੱਚ ਅਜੇ ਦੇਣੀ ਆ, ਮੈਂ ਤਾਈਓ ਤੇ ਲੋਏ ਲੋਏ ਲਿਆਉਣ ਡਈ ਆ ਵੀ ਉਹ ਗੱਲ ਇੱਕੋ ਗੱਲ ਕਰੀ ਜਾਣੀ ਕਰੀ ਜਾਣੀ ਵੀ ਕੱਖਾਂ ਕੰਨਾਂ 'ਚ ਕੀ ਇਹਨਾਂ ਲੈ ਸੱਪ ਵੜ ਗਿਆ ਵਾ ਇਹਨਾਂ ਦੇ ਵਿੱਚ, ਹੱਦ ਹੀ ਕਰਦੇ ਤੁਸੀਂ ਵੀ।
ਉਹ ਜਾ ਬਾਬਾ ਰੱਖ ਲਾ। ਆ ਉੱਥੇ ਹੀ ਆਕੜ ਕੇ ਖਲੋਤੀ ਆ। ਮੇਰਾ ਬੀਪੀ ਵਧਿਆ ਵਾ, ਮੈਂ ਨਾ ਵੀ ਮ- ਗੋਲੀ ਇੱਕ ਅੱਧੀ ਮੈਨੂੰ ਲਿਆ ਦੇ ਰੱਬ ਦਾ ਵਾਸਤਾ, ਮੈਂ ਕਿ ਹੋਰ ਨਾ ਹੋਵੇ ਮੰਜੇ ਤੇ ਹੀ ਪੈ ਜਾਵਾਂ ਕਿਤੇ।
ਬੀਪੀ ਵਧਿਆ ਤੇ ਘਰ ਜਾ ਕੇ ਵੀ ਗੋਲੀ ਖਾ ਸਕਦੀ ਹੋ, ਇੱਥੇ ਗੋਲੀ ਲਿਆਵਾਂ? ਘਰੋਂ ਮੈਂ ਡਰਦੀ ਇੱਥੇ ਨਿਕਲੀ ਆ, ਉੱਥੇ ਮੈਨੂੰ ਉਹ ਨੀ ਗੀ ਟਿਕਣ ਦਿੰਦੀ, ਉਹਨੇ ਨਿਗਾਹ ਤੇ ਮੈਂ ਕਿਹਾ ਚੱਲ ਬੇਲੀ ਘੜੀ ਕੱਢ ਆਉਣੀ, ਇੱਥੇ ਤੁਸੀਂ ਨੀ ਮੈਨੂੰ ਟਿਕਣ ਦਿੰਦੇ। ਆ ਬੰਨ ਲਓ ਹਾਂ ਮੱਝ ਤੇ ਘਰ ਆਣ ਕੇ ਗੋਲੀ ਖਾ ਲਓ, ਇੱਥੇ ਗੋਲੀ ਲਿਆਵਾਂ ਤੇ ਤੁਸੀਂ ਠੀਕ ਨੀ ਗੇ, ਤੇ ਇਹ ਥੋੜਾ ਜ਼ਰੂਰੀ ਕੰਮ ਹੁੰਦਾ ਵਾ, ਆਪਣੀ ਸਿਹਤ ਵੱਲ ਵੀ ਵੇਖੀਦਾ ਹੁੰਦਾ। ਚੱਲ ਬੰਨੋ ਤੇ ਮੇਰੇ ਨਾਲ ਹੀ ਚੱਲੋ।
ਚੱਲ ਪੀ ਲੈਂਦੀ ਪਾਣੀ ਤੇ ਬੰਨ ਕੇ ਆ ਗਿਆ ਮੈਂ।
ਆ ਨਹੀਂ ਗਿਆ, ਮੇਰੇ ਨਾਲ ਹੀ ਚੱਲੋ ਤੁਸੀਂ, ਫੇਰ ਹੋਰ ਦੇ ਖੋਲ ਲਿਆ ਮੈਨੂੰ ਮਾਰ।
ਇੱਕ ਨਾ ਸਾਈਨ ਦੀ ਬੁੱਕ ਵੀ ਨਹੀਂ ਲੱਭਣ ਦੀ ਤੇ ਉੱਤੋਂ ਮੰਮੀ ਨੂੰ ਕਹਾਉਣ ਨੂੰ ਦਿਲ ਵੀ ਨਹੀਂ ਕਰਦਾ ਕਿੱਦਾਂ ਦਾ ਉਹਨੇ ਅੱਜ ਕੰਮ ਕੀਤਾ। ਭੂਆ ਨੇ ਤੇ ਉਹਨਾਂ ਦਾ ਕਦੀ ਮਾੜਾ ਨਹੀਂ ਕੀਤਾ, ਨਾ ਕਦੀ ਉਹਨਾਂ ਨੇ ਸੋਚਿਆ, ਪਰ ਇਹ ਮੰਮੀ ਇਦਾਂ ਦੇ ਕੰਮ ਕਿਉਂ ਕਰਦੀ ਆ? ਪਰ ਇਹ ਕੀ ਸਾਬਤ ਕਰਨਾ ਚਾਹੁੰਦੀ ਆ?
ਇੱਥੇ ਬੈਠਾ ਗੁੱਗਲ ਜਿਹਾ ਹੋ ਕੇ, ਉਧਰ ਆ ਕੇ ਮਾਂ ਦੀ ਕੋਈ ਗੱਲ ਨਹੀਂ ਸੁਣੀ।
ਮੈਨੂੰ ਆਵਾਜ਼ ਕਿਦੋਂ ਮਾਰੀ ਤੁਸੀਂ?
ਨਾ ਆਵਾਜ਼ ਨਹੀਂ ਮਾਰੀ, ਤੂੰ ਉਧਰ ਨਹੀਂ ਜਾਈਦਾ ਮਾਂ ਦੇ ਲਾਗੇ, ਤੂੰ ਉਹਨਾਂ ਦੇ ਦਾਦੀ ਦਾਦੇ ਦਾ ਬਣਿਆ ਰਹਿਣਾ। ਤੇ ਨਾਲੇ ਮੇਰੀ ਗੱਲ ਸੁਣ, ਜੇ ਮੈਂ ਉਧਰ ਰੋਟੀ ਖਰਾਬ ਕੀਤੀ ਸੀ ਤੇ ਤੂੰ ਬੜੀ ਸੱਚਾ ਲੱਗਾ ਸੀ ਬੰਨ, ਰੋਟੀ ਉੱਥੋਂ ਚੰਗੀ ਗਾੜੀ ਰੱਖ ਦਿੱਤੀ ਪ੍ਰਾਹੁਣੇ ਦੇ ਗਾੜੀ, ਜਿਹੜੀ ਮੈਂ ਰੱਖੀ ਉਹ ਤੈਨੂੰ ਮਾੜੀ ਲੱਗਦੀ ਸੀ?
ਮੈਨੂੰ ਪਾਪਾ ਵੀ ਕਹਿ ਗਿਆ, ਸਾਥ ਦਾ ਸਾਥ ਦੇਣਾ ਵਾ, ਝੂਠ ਦਾ ਨਹੀਂ ਦੇਣਾ। ਨਾਲ ਤੁਸੀਂ ਕਿੱਦਾਂ ਦੇ ਕੰਮ ਕਰਦੇ, ਮੈਨੂੰ ਤਾਂ ਉਦਾਂ ਹੀ ਤੁਹਾਡੇ ਨਾਲ ਰਹਿਣ ਦਾ ਜੀ ਨਹੀਂ ਕਰਨ ਡਿਆ, ਬੁਲਾਉਣ ਨੂੰ ਦਿਲ ਨਹੀਂ ਕਰਨ ਡਿਆ ਤੁਹਾਨੂੰ।
ਅੱਛਾ, ਹੁਣ ਦਾਦੀ ਦਾਦੇ ਦੇ ਮਗਰ ਲੱਗ, ਮਾਂ ਨੂੰ ਨਾ ਚੰਗਾ ਸਮਝੀ। ਮਾਂ ਨੇ ਤੈਨੂੰ ਜੰਮਿਆ ਪਾਲਿਆ, ਮੈਂ ਨਖੱਤਿਆ ਤੈਨੂੰ ਸਵੇਰੇ ਸਕੂਲੇ ਘਲਾਉਣੀ ਆ ਰੋਟੀ ਪਾਣੀ ਲਾ ਕੇ, ਉਹ ਤੇ ਨੀ ਤੈਨੂੰ ਦਾਦੀ ਤੇ ਨੀ ਲਾ ਕੇ ਦਿੰਦੀ ਤੈਨੂੰ।
ਉਹ ਘਲਾਉਂਦੇ ਸਹੀ ਆ ਤੁਸੀਂ ਸਕੂਲੇ, ਪਰ ਹੁਣ ਭੂਆ ਵੀ ਮੈਨੂੰ ਕਹਿੰਦੇ ਆ ਝੂਠ ਨਹੀਂ ਬੋਲਣਾ, ਸੱਚ ਬੋਲਣਾ ਵਾ। ਹੁਣ ਕਿੱਦਾਂ ਤੁਸੀਂ ਕੰਮ ਕਰੀ ਜਾਣ ਡੇ ਆ, ਕਦੀ ਤੁਸੀਂ ਸਬਜ਼ੀ ਖਰਾਬ ਕਰ ਦਿੰਦੇ, ਕਦੀ ਸੂਟ, ਤੇ ਹੁਣ ਮੈਂ ਵੀ ਕੀ ਕਰਾਂ?
ਕਰਨਾ ਕੀ ਇਹਨੂੰ ਨਖੱਤਿਆ, ਤੂੰ ਤੇ ਮੇਰੇ ਵੀ ਕੀਤੀ ਤੇ ਪਾਣੀ ਫੇਰਤਾ ਵਾ।
ਫਿਰ ਉਹ ਕੰਮ ਹੀ ਤੁਸੀਂ ਗਲਤ ਕੀਤਾ, ਮੈਂ ਪਾਣੀ ਫੇਰਨਾ ਸੀ, ਨਾਲ ਤੁਸੀਂ ਭੂਆ ਦੀ ਇੱਜ਼ਤ ਨਾ ਮਿੱਟੀ 'ਚ ਰੋਲਤੀ ਆ।
ਉਹਦੀ ਤੇ ਜਿੰਨੀ ਹੋ ਜੇ ਨਾ ਓਨੀ ਥੋੜੀ ਆ, ਉਹ ਇੰਨਾ ਵਾਇਆ ਜੋਗੀ ਆ।
ਮੰਮੀ ਜੀ, ਵਾਇਆ ਹੋਇਆ ਦਾ ਨੀ ਮੈਨੂੰ ਪਤਾ, ਪਰ ਜੰਮਿਆ ਤੁਸੀਂ ਹੋਊਗਾ, ਪਾਲਣ ਪੋਸ਼ਣ ਉਹਨਾਂ ਹੀ ਕੀਤਾ, ਸਿੱਖ ਮੱਤ ਉਹਨਾਂ ਨੇ ਵਧੀਆ ਦਿੱਤੀ ਆ, ਤੁਹਾਡਿਆਂ ਨੂੰ ਨਹੀਂ ਮਾੜੀ ਸਿੱਖ ਮੱਤ ਦਿੱਤੀ।
ਕਾਹਦੀ ਸਿੱਖ ਮੱਤ ਦਿੱਤੀ ਆ? ਉਹਨਾਂ ਦੀ ਸਿੱਖ ਮੱਤ ਤੇ ਚੱਲੀ ਹੋ। ਤੈਨੂੰ ਹੁਣ ਮੈਂ ਦੱਸੂ ਤੈਨੂੰ, ਇੱਧਰ ਹੋ ਜਰਾ ਸਿੱਧਾ ਜਰਾ ਹੈ, ਜਿੰਨਾ ਚਿਰ ਆਖੇਗਾ ਨਾ ਵੀ ਨਹੀਂ ਭੂਆ ਨੂੰ ਤੇ ਦਾਦੀ ਨੂੰ ਪਾਉਂਦਾ, ਤੇ ਮੈਂ ਤੈਨੂੰ ਉਹਨਾਂ ਚਿਰ ਛੱਡਣਾ ਨਹੀਂ। ਉਹ ਮਾਰ ਮਾਰ ਕੇ ਨਾ ਤੇਰੇ ਚਪੇੜਾ ਤੇ ਤੈਨੂੰ ਮੈਂ ਬੰਦਾ ਬਣਾਉਣਾ, ਤੈਨੂੰ ਵੇਖੀ ਸਹੀ ਨਹੀਂ ਲੱਗਦੋ।
ਮੰਮੀ ਜੀ, ਚੰਗੇ ਕੰਮ ਕਰੋ ਤੇ ਫਿਰ ਮੈਂ ਤੁਹਾਡੇ ਕਿੱਥੇ ਕਹੂੰਗੀ ਉੱਥੇ ਮੈਂ ਖਲੋਊਂਗਾ, ਕਿੱਥੇ ਕਹੂੰਗੀ ਚੱਲੋ ਤੇ ਉੱਥੇ ਮੈਂ ਚੱਲੂੰਗਾ।
ਤੈਨੂੰ ਮੈਂ ਖਿਲਾ ਕੇ ਦੱਸੂ ਕਿੱਦਾਂ ਖਲੋਈਦਾ ਵਾ, ਤੂੰ ਤਾਂ ਕੰਨ 'ਚ ਪਾ ਨਾ ਕੁਸਕੇਗਾ।
ਮੰਮੀ, ਸਾਡਾ ਕੰਨ ਪੀੜ ਕਰਨ ਡਿਆ ਵਾ।
ਹੁਣ ਤਾਂ ਦਿਨੇ ਤੈਨੂੰ ਮੈਂ ਛੱਡ, ਜੇ ਮੁੜ ਕੇ ਇਹੋ ਜਿਹੀ ਗਲਤੀ ਕੋਈ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮੈਂ ਜੋ ਕਰਾਂ ਮੈਂ ਆਪਣੀ ਮਰਜ਼ੀ ਨਾਲ ਕਰਾਂ, ਜੇ ਉਹਨਾਂ ਦੇ ਕੰਨ ਆਵਾਜ਼ ਪੈ ਗਈ ਨਾ ਵੀ ਮੰਮੀ ਆਹ ਕੁਝ ਕਰਨੀ ਆ, ਤੇ ਮੈਂ ਤੇਰੇ ਫੰਡੇ ਜਿਹੜੇ ਖਿਲਾਰ ਦੇਣੇ ਮੈਂ ਤੇਰੇ।
ਉਹ ਮੁੰਡੇ ਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ, ਕੀ ਗੱਲ ਵਾ?
ਮੈਨੂੰ ਲੱਗਦਾ ਵਾ ਉਹ ਚੁੜੇਲ ਫੇਰ ਉਹਨੂੰ ਚੰਬੜ ਗਈ ਹੋਣੀ ਆ। ਉਹਨੇ ਸਾਰੀਆਂ ਗੱਲਾਂ ਦੱਸ ਜੂ ਦਿੱਤੀਆਂ ਵਾ, ਜੋ ਜੋ ਇਹਨੇ ਕਰਤੂਤਾਂ ਕੀਤੀਆਂ ਸੀ, ਤੇ ਉਹ ਮੁੰਡੇ ਨੇ ਸਾਰੀਆਂ ਕਹਿਤਾ ਵਾ ਵੀ ਇਹਨੇ ਪਾਇਆ ਦਾਲਾਂ ਸਬਜ਼ੀਆਂ ਦੇ ਵਿੱਚ ਲੂਣ ਮਸਾਲਾ, ਤੇ ਉਹ ਇਸੇ ਗੱਲੋਂ ਉਹਦੇ ਦੁਆਲੇ ਹੋ ਗਈ ਹੋਣੀ ਆ ਵੀ ਉਹ ਮੇਰੀਆਂ ਗੱਲਾਂ ਉਹਨੂੰ ਕਿਉਂ, ਉਹਨਾਂ ਨੂੰ ਕਿਉਂ ਦੱਸਣਾ ਵਾ। ਹਰ ਵਕਤ ਉਹਦੇ ਖੂਨ ਦੀ ਧਿਆਈ ਰਹਿੰਦੀ ਆ। ਆਂਦੀ ਵੀ ਜੋ ਮੈਂ ਕਹਿੰਨੀ ਆ ਨਾ, ਮੇਰੀਆਂ ਹੀ ਆਖੀਆਂ ਮੰਨੇ, ਇਹਨਾਂ ਦੀ ਨਾ ਕੋਈ ਵੀ ਮੰਨੇ। ਵੇਖੋ ਹਾਂ ਕਿੱਦਾਂ ਡਈ ਆ। ਸਾਡੀ ਕੁੜੀ ਨੇ ਕਿਤੇ ਮਸਾਂ ਹੀ ਉਹਨੂੰ ਪਾਲਿਆ ਮਾਸਾ ਕੁ ਜਿੰਨਾ, ਚੰਗੇ ਸਤਿਕਾਰ ਦਿੱਤੇ ਆ ਇਹਨੂੰ, ਉਹ ਨੀ ਗੇ ਚੰਗੇ ਲੱਗਦੇ। ਹੁਣ ਚਲ ਗਈ ਆ ਤੇ ਉਹ ਸਾਰੇ ਗੁੱਸੇ ਉਹਦੇ ਚੋਂ ਕੱਢਣ ਡਈ ਆ। ਉਹ ਸਾਡਾ ਕੀ ਮਾੜਾ ਕਰਦਾ, ਚਾਹੇ ਉਹਦਾ ਕੀ ਮਾੜਾ ਕਰਦਾ ਵਾ, ਦੱਸੋ ਤੇ ਸਹੀ।
ਉਹ ਵਾਕਿਆ ਹੀ ਉਹਦੇ ਜ਼ਿਆਦਾ ਰੋਣ ਦੀਆਂ ਆਵਾਜ਼ਾਂ ਆਈ ਜਾਣ ਡੀਆਂ, ਅੱਜ ਜ਼ਿਆਦਾ ਹੀ ਉਹਦੇ ਦੁਆਲੇ ਮੁੜੀ ਆ।
ਅੱਜ ਵੇਖਿਓ ਸਹੀ, ਇੱਕ ਦੀ ਇੱਕ ਅੱਜ ਮੈਂ ਵੀ ਕਰ ਦੇਣੀ ਆ। ਗੁੱਸਾ ਮੈਨੂੰ ਵੀ ਬੜਾ ਵਾ ਤੇ ਮੈਂ ਅੱਜ ਇਹਦਾ ਬੂਥਾ ਨਾ ਚਪੇੜਾ ਮਾਰ ਮਾਰ ਕੇ ਭੰਨ ਦੇਣਾ ਵਾ। ਕਰ ਲੈ ਮੈਨੂੰ ਜੋ ਕਰ ਲੂਗੀ।
ਜੇ ਇਹ ਨਹੀਂ ਨਾ ਹਟਦੀ ਤੇ ਅੱਜ ਮਾਰ ਦੇ ਉਹਦੇ ਮੂੰਹ ਦੇ ਚ ਪੰਜ ਸੱਤ ਚਪੇੜਾਂ, ਕੁਛ ਨਹੀਂ ਹੁੰਦਾ। ਵੇਖੂਗਾ ਜੇ ਮੈਂ ਖੱਪ ਪਊਗੀ ਤੇ ਮੈਂ ਆਪੇ ਝੱਲ ਲੂੰਗਾ।
ਤੇ ਝੱਲਣੀ ਕੀ ਆ ਸਾਨੂੰ, ਜਦੋਂ ਮੁੰਡੇ ਨੇ ਖੁੱਲੀ ਛੁੱਟੀ ਦਿੱਤੀ ਆ ਵੀ ਜੋ ਇਹ ਆ, ਅ, ਮਾੜਾ ਕੰਮ ਕਰਦੀ ਕਿਤੇ ਕਰੋ ਤੁਸੀਂ, ਤੇ ਕਿੰਨੇ ਇਹਨੇ ਮਾੜੇ ਕਰ ਦਿੱਤੇ ਆ। ਪਹਿਲਾਂ ਸਾਡੀ ਪ੍ਰਾਹੁਣਿਆਂ ਦੇ ਹੁੰਦਿਆਂ ਇਹਨੇ ਕਿੰਨੀ ਬੇਇੱਜ਼ਤੀ ਕੀਤੀ ਆ, ਕੋਈ ਇਹਨੇ ਛੱਡੀ ਆ ਸਾਡੀ ਕਰਨੋਂ? ਤੇ ਅੱਜ ਨੀ ਮੈਂ ਇਹਦਾ ਭਲਾ ਕਰਨਾ, ਅੱਜ ਮੈਂ ਇਹਨੂੰ ਝੰਬ ਸੁੱਟਣਾ ਹੀ।
ਚੱਲ ਇਹਦੇ ਸੁੱਟ ਦੋ ਕੇ ਰੱਖ ਕੇ, ਜ਼ਿਆਦਾ ਹੀ ਜਾਨ ਖਾਧੀ ਆ।
ਆਹ ਵੇਖੀ ਤਾਂ ਸਹੀ ਇਹਦਾ ਮੈਂ ਕਿੰਨਾ ਕਰਨਾ ਕੀ ਇਹਦਾ ਨਾਲ।
ਮੈਂ ਹੁਣ ਭੂਆ ਦਾ ਨਾਮ ਤੇਰੇ ਖਲੜੀ ਚ ਕੱਢ ਦੇ, ਤੇਰਾ ਡਰ ਹੁਣ ਵੇਖੀ ਤੇ ਸਹੀ ਤਰ੍ਹਾਂ ਤੂੰ।
ਬਹੁਤ ਸੋਹਣੀ ਅਕਲ ਵਾ ਤੇਰੀ, ਹੁਣ ਮੁੰਡੇ ਦੁਆਲੇ ਹੋਈ ਮਾਰਾਂ ਤੇਰੇ ਬੂਥੇ ਤੇ ਚਪੇੜ ਤੇ ਬੂਥਾ ਡੱਕਣਾ ਤੇਰਾ।
ਮਾਤਾ ਮੇਰੀ ਗੱਲ ਸੁਣ, ਬਾਂਹ ਨੂੰ ਪਿੱਛੇ ਕਰ, ਤੂੰ ਉਧਰ ਹੀ ਹੱਥ ਮੇਰੇ ਤੇ ਚੁੱਕ ਲੈ। ਇਹ ਵਾਰ-ਵਾਰ ਨਹੀਂ ਮੇਰੇ ਹੱਥ ਚੁਕਾਉਣਾ। ਮੇਰਾ ਪੁੱਤ ਵਾ, ਉਹਨੂੰ ਮਾਰ ਲਾ ਰੱਖ ਲਾ, ਤੂੰ ਕੀ ਕਰ ਸਕਦੀ ਆ? ਪਰ ਜਿੰਨੀ ਕੁਆਰੀ ਦੀ ਜੜ ਵਾ ਨਾ ਤੇ ਤੂੰ ਹੀ ਹੋ, ਤੂੰ ਹੀ ਇਹਨੂੰ ਛਿੱਤਰ ਪਵਾ ਲੈਣ ਡਈ ਹੋ ਮੇਰੇ ਕੋਲ।
ਕੱਲ ਮੈਂ ਸਿੱਧੇ ਖਵਾਲਣ ਡਈ ਆ, ਤੇਰਾ ਤਾਂ ਹੱਥ ਖੁੱਲ ਗਿਆ, ਅੱਗੇ ਤੇਰੀ ਜ਼ੁਬਾਨ ਖੁੱਲੀ। ਹੁਣ ਤੂੰ ਵੇਖ ਲੋ ਆ ਮੁੰਡੇ ਨੂੰ ਵੇਖ ਲੋ ਕਿੱਦਾਂ ਮਰੋਣ ਡਈ ਆ, ਕਿੱਦਾਂ ਤੈਨੂੰ ਦਰਵਾਜ਼ਾ ਬਾਹਰ।
ਤੇਰਾ ਹੱਥ ਘਰ ਥੋੜਾ ਵਾ, ਜਦੋਂ ਜੀ ਕਰਦਾ ਤੇ ਆ ਕੇ ਚਪੇੜ ਵੱਟਣ ਲੱਗ ਪੈਂਦੀ ਆ।
ਅਜੇ ਮੈਂ ਵੱਟਣ ਡਈ ਆ, ਅਜੇ ਮੈਂ ਮਾਰਨੀਆਂ ਵਾ, ਤੇਰਾ ਤਾਂ ਮੈਂ ਬੂਥਾ ਉਂਝ ਹੀ ਭੰਨ ਦੇਣਾ ਵਾ, ਤੂੰ ਚਾਹੁੰਦੀ ਕੀ ਆ?
ਮੈਂ ਚੁੱਕ ਕੇ ਨਾ ਤੇ ਉੱਥੇ ਮਾਰਨੀ ਆ, ਮੈਂ ਤੈਨੂੰ ਦੱਸਦਾ ਹੀ ਵਾਰ-ਵਾਰ।
ਰਾਜ, ਥੋੜਾ ਜਿਹਾ ਮੂੰਹ ਸੰਭਾਲ ਕੇ ਗੱਲ ਕਰ। ਕਿਹਨੂੰ ਗਈ ਆ ਆਖੇ ਲੱਗੀ ਨੂੰ? ਤੈਨੂੰ ਪਤਾ ਹੀ ਕੋਈ ਨਹੀਂਗਾ ਵੀ ਜਿੰਨਾ ਮੈਂ ਚੁੱਪ ਕੀਤਾ ਉਨੀ ਦਸ ਦਸ ਚੜ੍ਹਦੀ ਜਾਣ ਡਈ ਆ।
ਡੈਡੀ ਚੁੱਪ ਤੇ ਮੈਂ ਬੜਾ ਕੀਤੀ ਆ, ਪਰ ਇਹ ਤੁਹਾਡਾ ਨੌਕਰ ਬਣਿਆ ਵਾ। ਜਿੰਨੇ ਛਿੱਤਰਾਂ ਦੇ ਹੱਕਦਾਰ ਇਹ ਦਾਦੀ ਇਹਨੂੰ ਕੋ ਮਰਵਾਉਂਦੇ ਆ, ਇਹਨੂੰ ਤਾਂ ਕਦੇ ਮੈਂ ਪੁੱਤ ਆਪਣੀ ਚਪੇੜ ਨਾ ਕਿਤੇ ਮਾਰਾਂ ਉਹਨੂੰ ਮੈਂ।
ਮੈਂ-
ਮੈਂ ਤੇ ਆਨੀ ਇਹਦਾ ਜੁੱਲੀ ਬਿਸਤਰਾ ਵਲੇਟੋ ਤੇ ਇਹਨੂੰ ਲਾਂਭੇ ਕਰੋ, ਅਸੀਂ ਨੀ ਇਹਨੂੰ ਨਾ ਰੱਖਣਾ।
ਮੈਨੂੰ ਮੇਜਰ ਨੇ ਖੁੱਲੀ ਛੁੱਟੀ ਦੇ ਦਿੱਤੀ ਆ, ਤੇਰਾ ਮੈਂ ਸਭ ਕੁਝ ਹੁੱਕਾ ਪਾਣੀ ਛੇਕ ਦੇਣਾ ਦੇਣੀ ਉਹ ਕਰ ਤੇ ਫੇਰ ਤੈਨੂੰ ਪਤਾ ਲੱਗਣਾ ਮੈਂ ਕਿੱਥੇ ਫਿਰਨ ਡਈ ਆ। ਵੇਖ ਲੈ ਤੂੰ ਆਪਣਾ ਆਪ।
ਛੇ ਛੇਕ ਦਿਓ ਤੁਸੀਂ ਮੇਰਾ ਹੁੱਕਾ ਪਾਣੀ ਤੇ ਤੁਸੀਂ ਵੀ ਤਰਸੋਗੇ ਰੋਟੀ ਨੂੰ। ਇਹਨੇ ਕਿੰਨਾ ਕੁ ਚਿਰ ਪਕਾਉਣੀ ਆ ਸਭ ਸੁਪੜੀ ਦੀ ਲੱਕੜੀ ਨੇ।
ਕੋਈ ਗੱਲ ਨਹੀਂ, ਪਕਾ ਲੂੰਗੀ ਮੈਂ, ਤੇਰੇ ਕੋਲ ਖਾਣ ਤੋਂ ਹੀ ਭੁੱਖੇ ਬਹਿ ਰਵਾਂਗੇ, ਉਹ ਚੰਗਾ ਵਾ। ਤੇਰੀਆਂ ਰੋਟੀਆਂ ਨਹੀਂ ਅਸੀਂ ਖਾਂਦੇ। ਜਦੋਂ ਆਈ ਨਾ ਆਪਣੇ ਹਿੱਸੇ ਤੇ ਲੱਗ ਜੂ ਇਹਨੂੰ ਪਤਾ। ਅਜੇ ਤੇ ਠੰਡੇ ਦੁੱਧ ਤੂੰ ਫੂਕਾ ਦਿੰਨੀ ਆ, ਵੇਖੀ ਤਾਂ ਸਹੀ।
ਕੋਈ ਨਹੀਂ, ਮੇਰਾ ਮੇਰਾ ਹਿੱਸਾ ਵੀ ਰਹੂਗਾ ਤੇ ਤਨਖਾਹ ਵੀ ਮੇਰੇ ਵੱਲ ਆਊਗੀ, ਤੁਸੀਂ ਵੇਖਿਓ ਮੁੜ ਕੇ। ਤੇ ਇਹ ਵੀ ਪੁੱਤ ਜਿਹੜਾ ਨਾ ਇਹ ਰਹਿਣਾ ਮੇਰਾ ਹੀ ਆ, ਇਹ ਤੁਹਾਡਾ ਨੀ ਗਾ ਬਣਨਾ। ਹੁਣ ਤੇ ਤੁਹਾਡੇ ਦੇ ਮਗਰ ਲੱਗਾ ਏ।
ਇਹ ਤਾਂ ਬਾਅਦ ਦੀ ਗੱਲ ਵਾ ਨਾ ਵੀ ਤੇਰਾ ਬਣਦਾ ਕਿ ਸਾਡਾ ਬਣਦਾ ਵਾ। ਜਿੰਨੀਆਂ ਕੁ ਮੇਰੀਆਂ ਤੇਰੀਆਂ ਸੁਣਦੀਆਂ ਨਾ, ਇੰਨੀਆਂ ਕਿ ਇਹਨੇ ਸੁਣਿਆ ਕਰਨੀਆਂ। ਜੇ ਕਰਤੂਤਾਂ ਮਾਵਾਂ ਚੰਗੀਆਂ ਦੱਸਣ, ਚੰਗਾ ਉਹਨਾਂ ਨੂੰ ਦੱਸਣ, ਪਾਲਣ ਪੋਸ਼ਣ, ਫੇਰ ਹੀ ਤੇਰੇ ਵੱਲ ਦਾ ਬਣਨਾ ਵਾ।
ਇਹੋ ਦਾਦੀ ਦਾਦਾ ਸਿੱਖਿਆ ਦੇਣ ਡਿਆ, ਪੁੱਤ ਨੂੰ ਵੀ ਮਗਰ ਲਾ ਲਿਆ ਤੇ ਹੁਣ ਪੋਤੇ ਨੂੰ ਮਗਰ ਲਾ ਲਓ ਤੇ ਮੈਨੂੰ ਕੱਢ ਦੋ ਘਰੋਂ ਬਾਹਰ, ਤੇ ਘਰੋਂ ਨਾ ਮਾਤਾ ਮੈਂ ਨਿਕਲੀ, ਇਹ ਭੁੱਲ ਜੀ ਤੂੰ।
ਜਿਹੜੀ ਜਿਹੜੀ ਤਨਖਾਹ ਦੀ ਗੱਲ ਕਰਨ ਡਈ ਹੈ ਨਾ, ਇੱਕ ਰੁਪਈਆ ਵੀ ਮੇਜਰ ਤੇਰੇ ਹੱਥ ਤੇ ਰੱਖ ਦੂ ਤੇ ਮੈਨੂੰ ਜੋ ਮਰਜ਼ੀ ਆਖੀ ਵੀ ਤੇ ਤੂੰ ਐ ਉਹ ਹੋਵੇ ਆਹ ਗੱਲ ਆਖੀ ਤਰਸੇਗੀ।
ਬਾਪੂ ਉਹ ਬਾਹਰ ਦੀਆਂ ਗੱਲਾਂ ਵੇਖਾਂਗੇ।
ਮੈਂ ਕਿਹਾ ਤਰਸੇਗੀ।
ਤਰਸਣਾ ਮੈਂ ਨਹੀਂਗਾ, ਤਰਸਣਾ ਤੁਸੀਂ ਆ। ਜਦੋਂ ਤੁਹਾਡੇ ਲਾਗੋਂ ਦੀ ਲੰਘ ਗਈ ਨਾ ਤੇ ਬੀੜ ਬੀੜ ਝਾਕਣਾ ਵਾ ਵੀ ਰਾਜ ਕਿਤੇ ਪਾਣੀ ਦਾ ਘੁੱਟ ਫੜਾਵੇ, ਉਹ ਨਹੀਂ ਨਾ ਫੜਾਉਣਾ। ਸਾਰੀ ਕਮਾਈ ਮੇਰੇ ਬੰਦੇ ਤੁਸੀਂ ਖਾਣੀ ਹੈ ਨਾ, ਹੁਣ ਨਾ ਮਿਲੀ ਭੁੱਲ ਜਿਓ। ਚੱਲ ਉੱਠ, ਇਹ ਪੁੱਤ ਮੇਰਾ ਹੀ ਰਹਿਣਾ, ਪੰਚਾਇਤ ਤੁਹਾਡਾ ਨਹੀਂ ਬਣ ਜਾਣਾ।
ਕੋਈ ਗੱਲ ਨਹੀਂ ਕਿ ਮੇਰੇ ਕੋਲ ਬੜਾ ਕੁਛ ਵਾ, ਤੇਰੀ ਰੋਟੀ ਦੀ ਲੋੜ ਨਹੀਂ ਕਿ ਮੈਨੂੰ, ਮੈਂ ਨੌਕਰਾਣੀ ਰੱਖ ਲੂੰਗਾ ਕੋਈ, ਤੇ ਤੇਰੇ ਹੱਥੋਂ ਪਾਣੀ ਦਾ ਘੁੱਟ ਨੀ ਮੈਂ ਪੀਣਾ।
ਬਾਪੂ, ਇਹ ਮਤਰਈ ਮਗਰ ਲਾ ਕੇ ਤੇ ਉਹ ਧੀ ਮਤਰਈ ਦੇ ਮਗਰ ਲਾ ਕੇ ਤੇ ਮੈਨੂੰ ਅੱਜ ਤੂੰ ਉੱਚਾ ਨੀਵਾਂ ਬੋਲਿਆ ਵਾ। ਇਹ ਉੱਚੇ ਨੀਵੇਂ ਦਾ ਨਾ ਇਹ ਮੁਕਾਬਲਾ ਤੇਰੇ ਨਾਲ ਹੁਣ ਤੈਨੂੰ ਮੈਂ ਲੈ ਕੇ ਦੱਸੂ ਕਿੱਦਾਂ ਲਈਦਾ। ਚੱਲ ਉੱਠ ਵਾ।
ਨਹੀਂ, ਨਾਲੇ ਅੱਗੇ ਤੇਰਾ ਭਰਾ ਲਲਕਾਰੇ ਮਾਰਦਾ ਸੀ ਨਾ, ਛੱਡ ਲਾ ਉਹਨੂੰ, ਬੜੀ ਫਿੰਡ ਕੱਢ ਕੇ ਆਇਆ ਸੀ।
ਹੂੰ।
ਮੇਰੀ ਭੈਣ ਵੱਡ ਕਰ ਕਰਾ ਦੇ ਅੱਡ, ਸਾਡੇ ਨੂੰ ਕਰ ਫੋਨ ਹੁਣ।
ਮੈਂ ਮੈਂ ਕਿਹਾ ਮਾਤਾ ਸੱਦ ਲੂੰਗੀ, ਉਹ ਹੀ ਭਰਾਈ ਕਰਾ ਕੇ ਜਾਊਗਾ, ਵੇਖੀ ਤੇ ਸਹੀ, ਉਹ ਗਾੜੀ ਰਾਜ ਵਾ।
ਰਾਜਵਾ ਤੇ ਇੰਨੀ ਗਾੜੀ ਕੌਣ ਵਾਂ ਮੈਂ ਮੈਂ ਵੀ ਕੰਤੋਂ ਆ।
ਤੂੰ ਉੱਠਣਾ ਤੇ ਨਹੀਂ ਉੱਠਣਾ? ਤੂੰ ਹੀ ਦਾਦੀ ਦਾਦੇ ਵੱਲ ਵੇਖੀ ਜਾਣਾ, ਉੱਠ ਕੇ ਤੁਰ ਪਾ ਬੰਦਿਆਂ ਵਾਂਗੂ। ਚੱਲ ਹਾਂ।